ਸਲੋ ਜੀ, ਸਵੇਰ ਦੇ ਅੱਠ ਵਜੇ ਤੇ Wada Depot ਤੇ ਦੇਖੋ ਰੌਣਕਾਂ ਲੱਗ ਗਈਆਂ। ਪੰਜਾਬ ਦੇ ਕੋਨੇ-ਕੋਨੇ ਤੋਂ ਲੋਕ ਦੂਰੋਂ ਦੂਰੋਂ ਇੱਥੇ ਆ ਗਏ।
ਸਰਦੀਆਂ ਵਾਲੇ ਸੂਟ ਆ, ਇਸ ਵੇਲੇ ਬਾਜ਼ਾਰ ਮਿਲੂ ਗਿਆਰਾਂ ਸੌ, ਬਾਰਾਂ ਸੌ, ਇੱਥੇ ਸਾਢੇ ਤਿੰਨ ਸੌ। ਇਹ ਬਨਾਰਸੀ ਸਿਲਕ ਦੇ ਵਿੱਚ ਸੂਟ ਆਂਦਾ ਪਿਆ ਜੀ, ਬਾਜ਼ਾਰ ਇਹ ਬਾਰਾਂ ਸੌ, ਪੰਦਰਾਂ ਸੌ ਦਾ ਵਿਕਦਾ, ਇੱਥੇ ਸਾਢੇ ਚਾਰ ਸੌ।
ਜਿਨ੍ਹਾਂ ਨੇ ਵਿਆਹ ਸ਼ਾਦੀਆਂ ਦੇ ਕੱਪੜਾ ਲੈਣਾ, ਉਹਨਾਂ ਦਾ ਬਹੁਤ ਸਾਰਾ ਫਾਇਦਾ। ਪੱਚੀ ਪੱਚੀ ਸੌ ਵਾਲੇ ਸੂਟ ਪੰਜ ਸੌ ਪੰਜਾਹ ਚ।
ਪੰਜ ਤੋਂ ਦਸ ਰੁਪਏ ਨਾਲ ਸੂਟ ਵਿਕਦਾ। ਮਿਲਾਂ ਵਾਲੇ ਕਹਿੰਦੇ ਡਾਇਰੈਕਟ ਰੇਟ ਤੇ ਵੇਚੋ, ਅਸੀਂ ਪੰਜ ਤੋਂ ਦਸ ਰੁਪਏ ਪ੍ਰੋਫਿਟ ਤੁਹਾਨੂੰ ਦਵਾਂਗੇ। ਆਹ ਫੋਟੋ ਵਾਲਾ ਸੂਟ ਅਠਾਰਾਂ ਸੌ ਪੰਜਾਹ ਰੁਪਏ ਦਾ ਕੱਲ ਬੰਗਿਆਂ ਤੋਂ ਹੀ ਬਾਜ਼ਾਰ ਚੋਂ ਕਿਸੇ ਨੇ ਲਿਆਂਦਾ ਹੋਇਆ, ਸਾਡੇ ਕੋਲ ਸਿਰਫ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ। ਤੁਹਾਡੇ ਹੱਥ ਵਾਲਾ ਡਿਜ਼ਾਈਨ ਦੇਖੋ।
ਆ ਦੇਖੋ, ਫਰਕਾਬਾਦੀ ਕਹਿ ਕੇ ਇਹਦਾ ਪੱਚੀ ਸੌ, ਇਹਦਾ ਛੱਬੀ ਸੌ, ਸਤਾਈ ਸੌ, ਪਰ ਇਹ ਵੀ ਤੁਸੀਂ ਚੈੱਕ ਕਰ ਲਓ ਛੇ ਸੌ ਪਚਾਨਵੇਂ। ਬਾਜ਼ਾਰਾਂ ਦੇ ਵਿੱਚ ਪੈਂਤੀ ਪੈਂਤੀ ਸੌ ਰੁਪਈਆ ਰੈਂਟ ਚੱਲਦਾ। ਜੇ ਆਪਾਂ ਸਮਾਈ ਦੀ ਗੱਲ ਕਰ ਲਈਏ, ਪੱਚੀ ਪੱਚੀ ਸੌ ਸਮਾਈ, ਇੱਥੇ ਤੁਹਾਨੂੰ ਅਸੀਂ ਤੇਰਾਂ ਸੌ ਚ। ਦੇਖੋ ਫਰੋਕ ਸੂਟ ਚੈੱਕ ਕਰ ਲਓ, ਆ ਫਰੰਟ ਦੇਖ ਲਓ, ਆ ਇਹਦਾ ਬੈਗ ਦੇਖ ਲਓ। ਸਵੇਰੇ ਸਵੇਰੇ ਤੁਸੀਂ ਚੈੱਕ ਕਰ ਲਓ, ਦੇਖੋ ਵੱਡੇ ਵੱਡੇ ਝੋਲੇ ਭਰ ਲਏ ਆ ਬਾਜ਼ਾਰਾਂ ਦੇ ਵਿੱਚ। Wada Depot Wada Depot ਆਪੇ ਹੋਈ ਆ। ਦੇਖੋ ਕਿੱਦਾਂ ਦੀ ਤੁਹਾਨੂੰ ਇੱਥੇ ਵੈਰਾਈਟੀ ਲੱਗੀ, ਰੇਟ ਕਿੱਦਾਂ ਲੱਗਾ ਜੀ?
ਬਹੁਤ ਵਧੀਆ ਜੀ, ਬਾਜ਼ਾਰ ਨਾਲੋਂ ਬਹੁਤ ਵਧੀਆ ਆ ਜੀ।
ਜੀ, ਕਿੱਥੋਂ ਆਏ ਤੁਸੀਂ?
ਰਸੂਲਪੁਰ ਤੋਂ।
ਸੋ ਦੇਖੋ ਸਾਰੇ ਬਾਜ਼ਾਰ ਬੈਠੇ ਵਿਹਲੇ, Wada Depot ਦੇ ਸਵੇਰੇ ਅੱਠ ਵਜੇ ਲੱਗੇ ਮੇਲੇ ਦਾ।
ਦਾ ਕਰੇਬ ਦਾ ਸੂਟ ਹੈਗਾ, ਪੂਰਾ ਦੇਖੋ ਹੈਵੀ ਦੇ ਵਿੱਚ ਹੈਗਾ ਤੇ ਨਾਲ ਦੇਖੋ ਚੁੰਨੀ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ। ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ, ਆਪਾਂ ਦੇਣਾ ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ।
ਜਿਹੜੇ ਤੁਸੀਂ ਤਿੰਨ ਸੌ ਤੇ ਪਾਉਣੇ ਆ, ਦੇਖੋ ਇਦਾਂ ਦੇ ਆਰਟੀਕਲ ਤੁਹਾਨੂੰ ਮਿਲ ਜਾਣੇ ਆ ਬਾਜ਼ਾਰ 'ਚ ਬੱਤੀ ਸੌ, ਪੈਂਤੀ ਸੌ, ਚੌਂਤੀ ਸੌ, Wada Depot ਦੇ ਬਾਰਾਂ ਸੌ ਪੰਜਾਹ।
ਚਾਰ ਚਾਰ ਹਜ਼ਾਰ ਸੂਟ ਨੂੰ ਮਾਰ ਪਾਉਂਦਾ ਸੂਟ, ਇੰਨਾ ਸੋਹਣਾ ਸੂਟ ਆ ਚੁੱਕਾ।
ਹਾਂਜੀ
ਨਾਲ ਦੇਖੋ ਕਿੰਨਾ ਫਰੰਟ ਹੈਵੀ ਹੈਗਾ ਤੇ ਨਾਲ ਦੇਖੋ ਮੈਂ ਚੁੰਨੀਆਂ ਵੀ ਠਾਠਾਂ ਮਾਰਦੀਆਂ, ਇਹ ਵੀ ਆਪਾਂ ਤੁਹਾਨੂੰ ਦੇਣਾ ਹੈਗਾ ਭਾਜੀ ਚੌਦਾਂ ਸੌ ਪਚਾਨਵੇਂ ਵਿੱਚ।
ਜੀ, ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ, ਇੱਥੇ ਤੁਹਾਨੂੰ ਮਿਲਣਾ ਹੈਗਾ ਸਿਰਫ ਵੀਹ ਹਜ਼ਾਰ ਰੁਪਏ ਦਾ। ਗਹਿਣੇ ਆ ਜੀ, ਗਹਿਣੇ ਆ। ਦੇਖੋ ਸੋਨੇ ਵਰਗੇ ਸੂਟ ਤੁਹਾਨੂੰ ਦਿਖਾਈ ਜਾਂਦੇ ਆ। ਦੇਖੋ ਇਦਾਂ ਦੇ ਆਰਟੀਕਲ ਦਾ ਅਸੀਂ ਚੈਲੰਜ ਕਰਦੇ ਆ, ਤੁਹਾਨੂੰ ਬਾਜ਼ਾਰਾਂ 'ਚ ਮਿਲਣੇ ਨਹੀਂ ਹੈਗੇ। ਡੰਮੀਆਂ ਤੇ ਲੱਗ ਲੱਗ ਕੇ ਸੂਟ ਵਿਕਦੇ ਆ ਅੱਠ ਅੱਠ ਹਜ਼ਾਰ, ਦਸ ਦਸ ਹਜ਼ਾਰ, ਪੈਂਹਠ ਪੈਂਹਠ ਸੌ, ਪਰ ਇੱਥੇ ਪੈਂਹਠ ਪੈਂਹਠ ਸੌ ਵਾਲਾ ਸੂਟ ਕੋਈ ਪੱਚੀ ਸੌ, ਕੋਈ ਛੱਬੀ ਸੌ, ਇਹ ਪੰਤਾਲੀ ਸੌ ਦਾ ਨਹੀਂ ਹੈਗਾ, ਇਹ ਪੰਜ ਹਜ਼ਾਰ ਦਾ ਨਹੀਂ ਹੈਗਾ, ਇਹ ਤੁਹਾਨੂੰ ਅਸੀਂ ਦੇਣਾ ਸਿਰਫ ਚੌਵੀ ਸੌ ਪੰਜਾਹ ਦੇ ਵਿੱਚ।
ਦੇਖੋ ਕਿੰਨਾ ਹੈਵੀ ਆ ਚੁੱਕਾ ਬਲੈਕ ਦੇ ਵਿੱਚ, ਇਹ ਵੀ ਆਪਾਂ ਤੁਹਾਨੂੰ ਦੇਣਾ ਪੰਦਰਾਂ ਸੌ ਰੁਪਏ ਵਿੱਚ ਇਹ।
ਆਹ ਦੇਖੋ ਕੋਈ ਮੰਗਦਾ ਤਾਂ ਛੇ ਹਜ਼ਾਰ, ਕੋਈ ਮੰਗਦਾ ਪੈਂਹਠ ਸੌ, ਪਰ ਸਾਡੇ ਕੋਲ ਆ ਜਾਓ, ਤੁਹਾਨੂੰ ਛੇ ਹਜ਼ਾਰ ਵਾਲਾ ਇਹ ਫਰੋਕ ਸੂਟ ਦੇ ਦਾਂਗੇ ਸਿਰਫ ਦੋ ਹਜ਼ਾਰ ਰੁਪਏ 'ਚ। ਸਲੋ ਜੀ, ਸਵੇਰ ਦੇ ਅੱਠ ਵਜੇ ਤੇ Wada Depot ਤੇ ਦੇਖੋ ਰੌਣਕਾਂ ਲੱਗ ਗਈਆਂ। ਪੰਜਾਬ ਦੇ ਕੋਨੇ-ਕੋਨੇ ਤੋਂ ਲੋਕ ਦੂਰੋਂ ਦੂਰੋਂ ਇੱਥੇ ਆ ਗਏ। ਆਉਣ ਦਾ ਕਾਰਨ ਕੀ ਹੈਗਾ? ਲੋਕੀ ਕਹਿੰਦੇ ਵੀ ਜਿਹੜਾ ਬਾਜ਼ਾਰ ਦੇ ਵਿੱਚ ਸਾਨੂੰ ਮਿਲਦਾ ਹਜ਼ਾਰ ਰੁਪਏ ਦਾ ਸੂਟ, Wada Depot ਤੋਂ ਮਿਲਦਾ ਸਾਢੇ ਤਿੰਨ ਸੌ ਦਾ। ਪਰ ਸਰ ਸਾਨੂੰ ਇਹਦਾ ਰਾਜ ਦੱਸ ਦਿਓ ਵੀ ਹਜ਼ਾਰ ਹਜ਼ਾਰ ਵਾਲੇ ਸੂਟ ਤੁਸੀਂ ਸਾਢੇ ਤਿੰਨ ਸੌ 'ਚ ਕਰਤੇ, ਫਿਰ ਤੁਸੀਂ ਡਿਜ਼ਾਈਨ ਇੱਕ ਨਹੀਂ ਦੋ ਨਹੀਂ, ਇੱਥੇ ਡਿਜ਼ਾਈਨ ਵੀ ਅਨਲਿਮਟਿਡ ਲਾਏ ਆ। ਲੋਕ ਆਉਂਦੇ ਆਪਣੀ ਮਰਜ਼ੀ ਨਾਲ, ਜਿਹੜਾ ਪਸੰਦ ਆ ਚੱਕ ਚੱਕ ਕੇ ਲਈ ਜਾਂਦੇ ਜੀ।
ਦੇਖੋ ਜੀ, ਪਹਿਲਾਂ ਲੋਹੜੀ ਦਾ ਸੀਜ਼ਨ ਸੀਗਾ, ਲੋਕਾਂ ਨੇ ਇੰਨਾ ਫਾਇਦਾ ਲਿਆ ਨਾ, ਲੋਕੀ ਸਾਰੇ ਦੇਖ ਕੇ ਹੈਰਾਨ ਰਹਿ ਗਏ ਵੀ ਇੰਨੇ ਰੇਟ ਘੱਟ ਤੇ ਕਿੱਦਾਂ ਬਜਾਜੀ ਵੇਚ ਸਕਦੇ ਆ ਕੱਪੜਾ, ਇੰਨੇ ਰੇਟ ਘੱਟ ਤੇ ਕਿੱਦਾਂ ਹੋ ਸਕਦਾ। ਇਹਦਾ ਇੱਕੋ ਇੱਕ ਕਾਰਨ ਸੀ, ਮਿੱਲਾਂ ਵਾਲਿਆਂ ਨੇ ਡਾਇਰੈਕਟ ਆਪਣੇ ਕਾਊਂਟਰ ਲਾਤੇ ਸਾਡੇ ਕੋਲ ਹੁਣ ਆ ਕੇ।
ਜੀ
ਪੰਜ ਤੋਂ ਦਸ ਰੁਪਏ ਨਾਲ ਸੂਟ ਵਿਕਦਾ, ਮਿੱਲਾਂ ਵਾਲੇ ਕਹਿੰਦੇ ਡਾਇਰੈਕਟ ਰੇਟ ਤੇ ਵੇਚੋ, ਅਸੀਂ ਪੰਜ ਤੋਂ ਦਸ ਰੁਪਏ ਪ੍ਰੋਫਿਟ ਤੁਹਾਨੂੰ ਦਵਾਂਗੇ।
ਜੀ।
ਸੋ ਇਦਾਂ ਦਾ ਫਾਇਦਾ ਕਦੇ ਨਹੀਂ ਹੋਇਆ। ਇਸ ਲੋਹੜੀ ਦੇ ਸੀਜ਼ਨ ਤੋਂ ਬਾਅਦ ਹੁਣ ਵੈਡਿੰਗ ਸੀਜ਼ਨ ਸ਼ੁਰੂ ਹੋ ਗਿਆ। ਜਿੱਦਾਂ ਹੁਣ ਆ ਸਰਦੀਆਂ ਵਾਲੇ ਸੂਟ ਆ, ਇਸ ਵੇਲੇ ਬਾਜ਼ਾਰ ਮਿਲੂ ਗਿਆਰਾਂ ਸੌ, ਬਾਰਾਂ ਸੌ, ਇੱਥੇ ਸਾਢੇ ਤਿੰਨ ਸੌ।
ਜੀ।
ਸਾਢੇ ਤਿੰਨ ਸੌ ਦੇ ਵਿੱਚ ਕਢਾਈ ਵਾਲਾ ਮੋਟੇ ਕੱਪੜੇ ਪਸ਼ਮੀਨੇ ਦੇ ਵਿੱਚ ਸੂਟ ਆ, ਸ਼ਾਲ ਨਾਲ ਆ। ਕੋਈ ਵੀ ਬੰਦਾ ਇਸ ਰੇਟ
ਪਰ ਸਰ ਗੱਲ ਤਾਂ ਇਹ ਆ ਵੀ ਬਾਜ਼ਾਰ 'ਚ ਹਜ਼ਾਰ ਰੁਪਈਆ ਰੇਟ ਆ ਤੇ ਤੁਸੀਂ ਸਾਢੇ ਤਿੰਨ ਸੌ ਦੇ ਵਿੱਚ ਦੇਖੋ ਤਿੰਨ ਤਿੰਨ ਗੁਣਾ ਰੇਟ ਘੱਟ। ਫਿਰ ਮੈਂ ਇਹ ਵੀ ਦੇਖ ਰਿਹਾ ਡਿਜ਼ਾਈਨ ਵੀ ਬਹੁਤ ਸਾਰੇ ਪਏ ਆ, ਇਦਾਂ ਵੀ ਇੱਕ ਜਾਂ ਦੋ ਡਿਜ਼ਾਈਨ ਹਨ ਤੁਹਾਡੇ ਕੋਲ।
ਦੇਖੋ, ਜਿੱਦਾਂ ਸਾਡੇ ਤੇ ਲੋਕੀ ਵਿਸ਼ਵਾਸ ਕਰਦੇ ਨੇ, ਮਿੱਲਾਂ ਵਾਲੇ ਵੀ ਸਾਡੇ ਤੇ ਵਿਸ਼ਵਾਸ ਕਰਦੇ ਵੀ ਇਹ ਸਹੀ ਕੱਪੜਾ ਸਹੀ ਰੇਟ ਤੇ ਵੇਚਦੇ ਆ। ਸੋ ਸਾਨੂੰ ਮਿੱਲਾਂ ਵਾਲੇ ਨੇ ਏਜੰਸੀਆਂ ਦੇਤੀਆਂ, ਡਾਇਰੈਕਟ ਏਜੰਸੀ ਰੇਟ ਤੇ ਸਾਰਾ ਸਮਾਨ ਵਿਕਣ ਲੱਗ ਪਿਆ। ਇਹ ਸੂਟ ਸਾਢੇ ਤਿੰਨ ਸੌ ਦਾ ਦੇਖ ਕੇ ਸਾਨੂੰ ਵੀ ਬੜੀ ਹੈਰਾਨਗੀ ਹੁੰਦੀ ਆ। ਬਾਜ਼ਾਰ ਸਾਰਾ ਵਿਹਲਾ ਆਪੇ ਹੀ ਰਹਿਣਾ ਜੀ, ਕਿਉਂਕਿ ਸਾਢੇ ਤਿੰਨ ਸੌ ਰੁਪਏ ਦਾ ਪਲੇਨ ਕੱਪੜਾ ਨਹੀਂ ਆ ਸਕਦਾ ਨਾ। ਫਿਰ ਇਹਨਾਂ ਸ਼ਾਲ ਵੀ ਆ, ਕਢਾਈ ਵਾਲੇ ਸੂਟ ਹੈਗੇ ਆ। ਜਿਹੜਾ ਸੂਟ ਗਿਆਰਾਂ ਸੌ ਬਾਰਾਂ ਸੌ ਦਾ ਵਿਕਦਾ, ਇੱਥੇ ਸਾਢੇ ਤਿੰਨ ਸੌ ਦਾ ਮਿਲਣਾ। ਡਿਜ਼ਾਈਨ ਇੱਕ ਤੋਂ ਇੱਕ ਨਵੇਂ ਆਉਂਦੇ ਪਏ ਆ। ਦੇਖੋ, ਸਾਢੇ ਤਿੰਨ ਸੌ ਰੁਪਏ ਸਿਰਫ।
ਅਸੀਂ ਜਦੋਂ ਵੀ ਬਾਜ਼ਾਰ 'ਚ ਜਾਂਦੇ ਆ, ਚਾਹੇ ਕੋਈ ਦੁਕਾਨ ਚਾਹੇ ਕੋਈ ਸ਼ੋਰੂਮ ਹੈਗਾ, ਉਹ ਅਸੀਂ ਜਾਂਦੇ ਆ ਤੇ ਸਵੇਰੇ ਦਸ ਗਿਆਰਾਂ ਵਜੇ ਸ਼ਟਰ ਚੱਕਦੇ, ਪਰ ਵੱਡਾ ਡਿਪੂ ਸਵੇਰੇ ਸੱਤ ਵਜੇ ਰੌਣਕ ਲੱਗੀ ਹੁੰਦੀ ਆ।
ਹੁਣ ਆਹ ਫੋਟੋ ਵਾਲਾ ਸੂਟ ਅਠਾਰਾਂ ਸੌ ਪੰਜਾਹ ਰੁਪਏ ਦਾ ਕੱਲ ਬੰਗਿਆਂ ਤੋਂ ਹੀ ਬਾਜ਼ਾਰ ਚੋਂ ਕਿਸੇ ਨੇ ਲਿਆਂਦਾ ਹੋਇਆ, ਸਾਡੇ ਕੋਲ ਸਿਰਫ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ ਆ।
ਆਹ ਦੇਖੋ, ਨਾਲੇ
ਕਢਾਈ ਨਾਲ ਹੋਈ ਆ, ਸਾਰਾ ਨਕਾਸ਼ੀ ਵਰਕ ਆ, ਸਾਰਾ ਇੱਕ ਤੋਂ ਇੱਕ ਵਧੀਆ ਕਢਾਈ ਹੋਈ, ਛੇ ਸੌ ਪਚਾਨਵੇਂ ਰੁਪਏ ਦੇ ਵਿੱਚ ਸਿਰਫ।
ਇਹਦੇ ਵਿੱਚ ਕਲਰ ਵੀ ਤੁਸੀਂ ਚੈੱਕ ਕਰ ਲਓ। ਦੇਖੋ, ਮਤਲਬ ਗਰਮ ਸੂਟਾਂ ਦੇ ਵਿੱਚ ਤਾਂ ਪੂਰਾ ਕਹਿ ਰਿਹਾ, ਇਹਦੇ ਉੱਤੇ ਰੇਟ ਲਿਖਿਆ ਆ। ਅੱਛਾ,
ਸਾਰੇ ਫੋਟੋ ਵਾਲੇ ਡਿਜ਼ਾਈਨ ਆ ਨਾਲ, ਸਭ ਫੋਟੋ ਦੇ ਨਾਲ ਆਊਗੇ ਡਿਜ਼ਾਈਨ, ਇੱਕ ਤੋਂ ਇੱਕ ਵਧੀਆ ਡਿਜ਼ਾਈਨ ਆ। ਕੋਈ ਅਠਾਰਾਂ ਸੌ ਪੰਜਾਹ ਦਾ ਵੇਚਦਾ, ਕੋਈ ਪੱਚੀ ਸੌ ਦਾ ਵੇਚਦਾ, ਕੋਈ ਬਾਈ ਸੌ ਦਾ, ਇੱਥੇ ਛੇ ਸੌ ਪਚਾਨਵੇਂ ਰੁਪਏ ਦਾ ਸਿਰਫ।
ਅਸੀਂ ਹਰ ਦੁਕਾਨ ਤੇ ਜਾਂਦੇ ਆ ਵੀ ਕਿਸੇ ਨੇ ਇਹਦਾ ਫਿਕਸ ਲਿਖ ਕੇ ਹੀ ਲਾਇਆ ਹੈਗਾ, ਕੋਈ ਕੁਛ ਕੋਈ ਕੁਛ, ਜੋ ਸੂਤ ਲੱਗਦਾ ਲਾਈ ਜਾਂਦੇ।
ਦੇਖੋ ਜੀ, ਇੱਥੇ ਡਾਇਰੈਕਟ ਮਿਲ ਦਾ ਜੋ ਰੇਟ ਆ ਗਿਆ, ਜੋ ਮਿਲ ਨੇ ਰੇਟ ਕੱਢਣਾ ਉਸੇ ਰੇਟ ਤੇ ਮਾਲ ਮਿਲਣਾ। ਜੇ ਹੋਲਸੇਲ ਤੇ ਦੁਕਾਨਾਂ ਵਾਲੇ ਵੀ ਲੈਣ ਜਾਂਦੇ, ਉਹਨਾਂ ਨੂੰ ਵੀ ਹਜ਼ਾਰ ਬਾਰਾਂ ਸੌ ਦਾ ਮਿਲਣਾ ਤੇ ਉਹ ਪੰਦਰਾਂ ਸੌ ਦਾ ਵੇਚੂ, ਕੋਈ ਅਠਾਰਾਂ ਸੌ ਦਾ ਵੇਚੂ। ਇੱਥੇ ਮਿਲ ਦਾ ਰੇਟ ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ ਦਾ ਹੀ ਮਿਲਣਾ।
ਆ ਵੀ ਮੈਂ ਸਰ ਦੇਖ ਰਿਹਾ ਜਿਹੜਾ ਬਾਰਾਂ ਸੌ ਤੇਰਾਂ ਸੌ, ਇਹਦਾ ਵੀ ਤੁਸੀਂ ਬੜਾ ਚੈਲੰਜ ਵਾਲੇ ਰੇਟ ਲਾਤੇ ਸਾਢੇ ਚਾਰ ਸੌ।
ਇਹ ਬਨਾਰਸੀ ਸਿਲਕ ਦੇ ਵਿੱਚ ਸੂਟ ਆਂਦਾ ਪਿਆ ਜੀ, ਬਾਜ਼ਾਰ ਇਹ ਬਾਰਾਂ ਸੌ ਪੰਦਰਾਂ ਸੌ ਦਾ ਵਿਕਦਾ, ਇੱਥੇ ਸਾਢੇ ਚਾਰ ਸੌ ਰੁਪਏ ਦਾ ਸੂਟ ਆ ਸਿਰਫ।
ਦੇਖੋ, ਸਾਢੇ ਚਾਰ ਸੌ ਦੇ ਵਿੱਚ ਡਿਜ਼ਾਈਨ, ਮਤਲਬ ਚਾਹੇ ਤੁਸੀਂ ਸਾਢੇ ਤਿੰਨ ਸੌ ਲੈ ਲਓ, ਸਾਢੇ ਚਾਰ ਸੌ ਲੈ ਲਓ, ਇੱਧਰ ਆ ਜਾਓ ਭਾਵੇਂ ਸਾਢੇ ਪੰਜ ਸੌ ਲੈ ਜਾਓ। ਦੇਖੋ ਫੋਟੋ ਵਾਲੇ ਸੂਟ,
ਇਹ ਨੈਚੁਰਲ ਕਰੇਪ ਦੇ ਉੱਤੇ ਆ, ਨਾਲ ਲਿਖਿਆ ਵੀ ਆਊਗਾ ਕਰੇਪ ਆਲ ਓਵਰ ਦੇ ਵਿੱਚ ਹੈਗੀ ਵੈਰਾਈਟੀ, ਚੁੰਨੀ ਨਾਲ ਕਢਾਈ ਵਾਲੀ ਹੈਗੀ ਆ, ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ। ਹੁਣ ਸਾਰਾ ਸਾਰਾ ਅੱਗੋਂ ਵੈਡਿੰਗ ਸੀਜ਼ਨ ਆ, ਸਾਰੀਆਂ ਇਹੀ ਵੈਰਾਈਟੀਆਂ, ਲੋਕਾਂ ਨੂੰ ਦੋ ਹਜ਼ਾਰ ਪੱਚੀ ਸੌ ਖਰਚਣ ਦੀ ਲੋੜ ਨਹੀਂ, ਇੱਥੋਂ ਆ ਕੇ ਆਰਾਮ ਨਾਲ ਆਪਣਾ ਲੈ ਜਾਣ ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ।
ਜਿਨ੍ਹਾਂ ਨੇ ਦੇਖੋ ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਉਹਨਾਂ ਦਾ ਬਹੁਤ ਸਾਰਾ ਫਾਇਦਾ। ਪੱਚੀ ਪੱਚੀ ਸੌ ਵਾਲੇ ਸੂਟ ਪੰਜ ਸੌ ਪੰਜਾਹ ਚ। ਵੱਡਾ ਫਾਇਦਾ ਕੀ ਹੈਗਾ, ਜਿਹੜਾ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ ਚ ਲੈਣਾ, ਵੱਡਾ ਡੀਪੂ ਨੇ ਤੁਹਾਨੂੰ ਸਿਰਫ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ ਇੱਥੋਂ ਦੇ ਦੇਣਾ। ਦੇਖੋ ਇਦਾਂ ਦੇ ਪੀਸ ਤੁਸੀਂ ਫੋਟੋਆਂ ਵਾਲੇ ਉੱਨੀ ਸੌ ਪਚਾਨਵੇਂ, ਬਾਈ ਸੌ ਪਚਾਨਵੇਂ, ਪੱਚੀ ਸੌ ਤੱਕ ਵੀ ਵਿਕਦੇ, ਪਰ ਇਸੇ ਪੰਜ ਸੌ ਪੰਜਾਹ ਦੇ ਵਿੱਚ। ਸਰ ਮੈਂ ਦੇਖ ਰਿਹਾ ਵੀ ਛੇ ਸੌ ਪਚਾਨਵੇਂ ਦੇ ਵਿੱਚ ਆ ਦੇਖੋ ਬੜੇ ਹੈਵੀ ਹੈਵੀ ਪੀਸ ਹੈਗੇ ਆ, ਇਹਦੇ ਵਿੱਚ ਵੀ ਬੜਾ ਖੁਸ਼ ਹੋ ਕੇ ਲੋਕੀ ਜਾ ਰਹੇ ਆ। ਦੇਖੋ ਆ ਬੜੇ ਸੋਹਣੇ ਪੀਸ ਹੈਗੇ ਆ
ਬਹੁਤ ਵਧੀਆ ਵੈਰਾਈਟੀ ਆਈ ਜੀ, ਸ਼ੀਸ਼ਿਆਂ ਵਾਲਾ ਮਿਰਰ ਵਰਕ ਦਾ ਸੂਟ ਆ, ਬਾਜ਼ਾਰ ਪੱਚੀ ਸੌ ਦਾ, ਇੱਥੇ ਛੇ ਸੌ ਪਚਾਨਵੇਂ ਰੁਪਏ ਦੇ ਵਿੱਚ।
ਜੀ।
ਪੂਰੀ ਕਢਾਈ ਹੋਈ ਆ ਹੈਂਡ ਵਰਕ ਦੇ ਵਿੱਚ। ਅਗਲਾ ਸੂਟ ਦੇਖਦੇ ਆ ਨਾਲ ਕਹੂਗਾ ਵੀ ਛੇ ਸੌ ਪਚਾਨਵੇਂ 'ਚ ਇਹ ਸਾਡੇ ਨਾਲ ਮਜ਼ਾਕ ਤਾਂ ਨਹੀਂ ਕਰਦੇ। ਫਿਰ ਦੂਰੋਂ ਦੂਰੋਂ ਲੋਕੀ ਆ ਕੇ ਦੇਖਦੇ ਆ ਵੀ ਛੇ ਸੌ ਪਚਾਨਵੇਂ ਦਾ ਮਿਲਦਾ ਹੈਗਾ ਇਹ ਵਾਲਾ।
ਜੀ।
ਆ ਦੇਖੋ, ਸਿਰਫ ਛੇ ਸੌ ਪਚਾਨਵੇਂ ਰੁਪਏ ਚ ਆ ਤੁਹਾਡੇ ਹੱਥ ਵਾਲਾ ਡਿਜ਼ਾਈਨ ਦੇਖੋ।
ਆ ਦੇਖੋ ਫਰਕਾਬਾਦੀ ਕਹਿ ਕੇ ਇਹਦਾ ਪੱਚੀ ਸੌ, ਇਹਦਾ ਛੱਬੀ ਸੌ, ਸਤਾਈ ਸੌ, ਪਰ ਇਹ ਵੀ ਤੁਸੀਂ ਚੈੱਕ ਕਰ ਲਓ ਛੇ ਸੌ ਪਚਾਨਵੇਂ। ਜਿਨ੍ਹਾਂ ਨੇ ਨਵਾਂ ਕੰਮ ਵੀ ਸ਼ੁਰੂ ਕਰਨਾ, ਜਿਹੜੇ ਦੁਕਾਨਦਾਰ ਆ, ਜਿਹੜੇ ਰੀਸੇਲਰ ਆ, ਤੁਸੀਂ ਵੀ ਆ ਜਾਓ, ਤੁਹਾਡੇ ਫਾਇਦੇ ਹੈਗੇ ਇਸ ਦੇ ਨਾਲ। ਵਿਆਹ ਚ ਆ ਜਾਓ, ਤੁਸੀਂ ਚੈੱਕ ਕਰ ਲਓ, ਸਵੇਰੇ ਅੱਠ ਵਜੇ ਦੇਖ ਲਓ ਵੀ ਲੋਕ ਆ ਰਹੇ ਆ। ਲੋਕਾਂ ਨੂੰ ਪਤਾ ਆ ਵੀ ਜੇ ਅਸੀਂ ਉੱਥੇ ਜਾਣਾ ਫਾਇਦਾ। ਦੇਖੋ ਇੱਥੇ ਲੋਕ ਆਉਂਦੇ ਆ ਸਵੇਰੇ ਸਵੇਰੇ, ਤੁਸੀਂ ਚੈੱਕ ਕਰ ਲਓ। ਦੇਖੋ ਵੱਡੇ ਵੱਡੇ ਝੋਲੇ ਭਰ ਲਏ ਆ ਬਾਜ਼ਾਰਾਂ ਦੇ ਵਿੱਚ, ਵੱਡਾ ਡਿਪੂ ਵੱਡਾ ਡਿਪੂ ਆਪੇ ਹੋਈ ਆ। ਦੇਖੋ ਇੱਥੇ ਸੂਟ ਇੱਕ ਇੱਕ ਦੋ ਦੋ ਲੈਣ ਉਹਦੇ, ਪਰ ਤੁਸੀਂ ਆਪ ਚੈੱਕ ਕਰ ਲਓ, ਝੋਲੇ ਭਰ ਭਰ ਕੇ ਲੈ ਕੇ ਜਾਂਦੇ ਆ। ਕਿੱਦਾਂ ਦੀ ਤੁਹਾਨੂੰ ਇੱਥੇ ਵੈਰਾਈਟੀ ਲੱਗੀ, ਰੇਟ ਕਿੱਦਾਂ ਲੱਗਾ ਜੀ?
ਬਹੁਤ ਵਧੀਆ ਜੀ, ਬਾਜ਼ਾਰ ਨਾਲੋਂ ਬਹੁਤ ਵਧੀਆ ਆ ਜੀ।
ਜੀ ਕਿੱਥੋਂ ਆਏ ਤੁਸੀਂ?
ਰਸੂਲਪੁਰ ਤੋਂ।
ਰਸੂਲਪੁਰ ਤੋਂ। ਇਹ ਵਿਆਹ ਸ਼ਾਦੀਆਂ ਕੱਪੜਾ ਲੈ ਕੇ ਚੱਲੇ ਜੀ?
ਹਾਂਜੀ ਹਾਂਜੀ।
ਅੱਛਾ, ਸਵੇਰੇ ਸਵੇਰੇ ਤੁਸੀਂ ਆ ਗਏ ਜੀ ਤੇ ਸਵੇਰੇ ਸਵੇਰੇ ਝੋਲਾ ਭਰ।
ਸਵੇਰੇ ਸਵੇਰੇ ਫਿਰ ਦਿਨ ਚੜੇ ਰੱਛ ਵਾ, ਫਿਰ ਮਿਲਣਾ ਨਹੀਂ ਸੀ ਸਾਨੂੰ ਕੁਛ ਵੀ।
ਅੱਛਾ, ਇਹ ਵੀ ਗੱਲ ਜੀ ਲੋਕਾਂ ਦੇ ਮਨ 'ਚ ਬਹਿ ਗਈ ਆ, ਉਹ ਕਹਿੰਦੇ ਜਿਹਨੀ
ਬਿਲਕੁਲ, ਉਹਨਾਂ ਨੂੰ ਪਤਾ ਸਾਰਿਆਂ ਨੂੰ, ਜਿਹੜੇ ਸਵੇਰੇ ਸਵੇਰੇ ਆਉਗੇ ਉਹਨਾਂ ਨੂੰ ਵੈਰਾਈਟੀ ਸਾਰੀ ਮਿਲ ਜਾਣੀ, ਕਿਉਂਕਿ ਸਾਰੇ ਡਿਜ਼ਾਈਨ ਖੋਲ ਕੇ ਰੇਟ ਲੱਗਦੇ ਹੁੰਦੇ, ਅਗਲਾ ਫਟਾਫਟ ਖਰੀਦ ਕੇ ਦਸ ਮਿੰਟ ਲੱਗਦੇ। ਜਿਹੜਾ ਬੰਦਾ ਰਸ਼ ਦੇ ਵਿੱਚ ਆਊਗਾ ਉਹਨੂੰ ਟਾਈਮ ਵੀ ਜ਼ਿਆਦਾ ਲੱਗਣਾ, ਵੈਰਾਈਟੀ ਵੀ ਖਿੱਲਰ ਚੁੱਕੀ ਹੁੰਦੀ ਆ। ਸੋ ਇਸ ਕਰਕੇ ਲੋਕੀ ਸਵੇਰੇ ਸੱਤ ਵਜੇ ਆਉਣਾ ਸ਼ੁਰੂ ਹੋ ਜਾਂਦੇ ਜੀ।
ਆ ਤੁਸੀਂ ਚੈੱਕ ਕਰ ਲਓ। ਇਹਨਾਂ ਤੋਂ ਇਲਾਵਾ ਅੱਗੇ ਵੀ ਤੁਹਾਨੂੰ ਮੈਂ ਦਿਖਾਣਾ, ਇੱਧਰ ਦੇਖੋ ਨਾ, ਮਤਲਬ ਉੱਪਰ ਥੱਲੇ ਸਾਰਾ ਹੀ ਸਵੇਰੇ ਸੱਤ ਅੱਠ ਵਜੇ ਵੱਡਾ ਡਿਪੂ ਭਰ ਜਾਂਦਾ। ਉਧਰ ਤੁਸੀਂ ਦੇਖ ਲਓ ਵੀ ਕਸਟਮਰ ਬੈਠੇ ਹੋਏ ਆ, ਸੇਲਜ਼ਮੈਨ ਬੜੇ ਤਰੀਕੇ ਨਾਲ ਆ ਰਹੇ ਆ। ਰੈਡੀਮੇਡ ਸਰ, ਚਾਹੇ ਰੈਡੀਮੇਡ ਆ ਚਾਹੇ ਸੂਟ ਆ, ਹਰ ਇੱਕ ਦੇ ਵਿੱਚ ਬੜੇ ਲੋਕ ਖੁਸ਼ ਹੋ ਕੇ ਜਾਂਦੇ ਆ।
ਰੈਡੀਮੇਡ ਵੈਰਾਈਟੀ ਸਾਡੇ ਕੋਲ ਤੇਰਾਂ ਸੌ ਰੁਪਏ ਦੇ ਵਿੱਚ ਇੰਨੇ ਵਧੀਆ ਸੂਟ ਆ, ਤੁਹਾਨੂੰ ਸਾਰੀ ਵੈਰਾਈਟੀ ਅਸੀਂ ਦਿਖਾਉਂਦੇ। ਤੇਰਾਂ ਸੌ ਰੁਪਏ ਦੇ ਵਿੱਚ ਸ਼ਰਾਰਾ ਸੂਟ ਆਂਦਾ, ਜਿਹੜਾ ਬਾਜ਼ਾਰ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਦਾ ਹੀ ਵਿਕਦਾ, ਉਹ ਇੱਥੇ ਤੇਰਾਂ ਸੌ ਰੁਪਏ ਦਾ ਮਿਲਣਾ ਜੀ।
ਸੋ ਦੇਖੋ ਸਾਰੇ ਬਾਜ਼ਾਰ ਬੈਠੇ ਵਿਹਲੇ, ਵੱਡਾ ਡਿਪੂ ਦੇ ਸਵੇਰੇ ਅੱਠ ਵਜੇ ਲੱਗੇ ਮੇਲੇ ਦਾ ਰੀਜ਼ਨ ਪਤਾ ਕੀ ਆ ਵੀ ਇੱਥੇ ਪ੍ਰਾਈਸ ਬੜੇ ਘੱਟ ਹੈਗੇ ਆ। ਇੱਧਰ ਦੇਖੋ ਰੈਡੀਮੇਡ ਸੈਕਸ਼ਨ ਦੇ ਵਿੱਚ ਤੁਸੀਂ ਦੇਖ ਲਓ ਸਾਰਾ ਕੁਝ ਚੱਲੀ ਜਾਂਦਾ ਇੱਥੇ। ਵੈਸੇ ਤਾਂ ਅੱਠ ਸੌ ਪਚਾਨਵੇਂ ਤੋਂ, ਤੇਰਾਂ ਸੌ ਪਚਾਨਵੇਂ ਤੋਂ, ਤੇਰਾਂ ਸੌ ਤੋਂ ਵੀ ਇੱਥੋਂ ਜਿਹੜੇ ਕਿ ਰੈਡੀਮੇਡ ਸੂਟ ਹੈਗੇ। ਸਰ ਮੈਨੂੰ ਵੈਰਾਈਟੀ ਦਿਖਾ ਦਿਓ ਰੈਡੀਮੇਡ ਦੇ ਵਿੱਚ।
ਲਓ, ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ ਜੀ।
ਸੋ ਭਾਜੀ ਭਾਰੇ ਸੂਟਾਂ 'ਚ ਫਾਇਦੇ ਕਰੋ ਨਾ ਲੋਕਾਂ ਦੇ।
ਆ ਲਓ ਭਾਜੀ, ਭਾਰੇ ਸੂਟ ਆਪਾਂ ਦਿਖਾ ਲੈਣੇ ਹੈਗੇ, ਉਹ ਵੀ ਘੱਟ ਰੇਟਾਂ ਵਿੱਚ ਦੇਣੇ ਹੈਗੇ। ਦੇਖੋ ਕਿੰਨਾ ਸੋਹਣਾ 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 ਸੂਟ ਆ ਚੁੱਕਾ, ਕਰੇਵ ਦਾ ਸੂਟ ਹੈਗਾ, ਪੂਰਾ ਦੇਖੋ ਹੈਵੀ ਦੇ ਵਿੱਚ ਹੈਗਾ ਤੇ ਨਾਲ ਦੇਖੋ ਚੁੰਨੀ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ। ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ, ਆਪਾਂ ਦੇਣਾ ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ।
ਦੇਖੋ ਜਿਹੜੇ ਬਾਜ਼ਾਰਾਂ ਦੇ ਵਿੱਚ ਪੱਚੀ ਪੱਚੀ ਸੌ ਦੇ, ਇੱਥੇ ਤੁਹਾਨੂੰ ਕਰਤਾ ਇੱਕ ਹਜ਼ਾਰ ਪੰਜਾਹ। ਇਹਦੇ ਵਿੱਚ ਰੰਗ ਤੁਹਾਨੂੰ ਕਾਫੀ ਮਿਲ ਜਾਣੇ ਆ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਅਲੱਗ ਅਲੱਗ ਤੁਹਾਨੂੰ ਡਿਜ਼ਾਈਨ ਮਿਲਣੀ ਹੈਗੀ ਹੈ। ਸਟਾਈਲ ਤੁਸੀਂ ਆਪਣੀ ਚੋਇਸ ਦੇ ਕੋਲ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਲੈ ਕੇ ਜਾ ਸਕਦੇ ਹੈਗੇ। ਇੰਨੇ ਪਿਆਰੇ ਪਿਆਰੇ ਰੰਗ ਆ ਚੁੱਕੇ ਹੈਗੇ, ਤੁਸੀਂ ਕਹਿਣਾ ਕਿਹੜਾ ਲਈਏ ਕਿਹੜਾ ਛੱਡ ਕੇ ਆਈਏ। ਆ ਮਹਿੰਦੀ ਰੰਗ ਵੀ ਦੇਖੋ ਕਿੰਨਾ ਸੋਹਣਾ ਆ ਚੁੱਕਾ ਮਹਾਰਾਜ, ਸ਼ਗਨਾਂ ਦਾ ਰੰਗ ਆ ਚੁੱਕਾ ਮਹਿੰਦੀ, ਤੇ ਤੁਹਾਨੂੰ ਮਹਿੰਦੀ ਲਾਉਣ ਦੀ ਲੋੜ ਨਹੀਂ ਪੈਣੀ, ਮਹਿੰਦੀ ਆਪੇ ਚੜ ਜਾਣੀ ਹੈਗੀ ਆ। ਡਿਜ਼ਾਈਨਿੰਗ ਇੰਨੀ ਪਿਆਰੀ ਪਿਆਰੀ ਆ ਚੁੱਕੀ ਭਾਜੀ, ਬਾਹਰ ਮੰਗਦਾ ਕੋਈ ਅਠਾਰਾਂ ਸੌ, ਕੋਈ ਮੰਗਦਾ ਦੋ ਹਜ਼ਾਰ ਰੁਪਈਆ, ਅਸੀਂ ਦੇਣਾ ਸਿਰਫ ਇੱਕ ਹਜ਼ਾਰ ਤੇ ਪੰਜਾਹ ਚ। ਇਸ ਕਰਕੇ ਲੋਕੀ ਦੂਰੋਂ ਦੂਰੋਂ ਆਉਂਦੇ ਵੱਡੇ ਡਿਪੂ ਨੂੰ।
ਦੇਖੋ ਆ ਵੀ ਤੁਸੀਂ ਚੈੱਕ ਕਰ ਲਓ, ਸਾਰੀ ਵੈਰਾਈਟੀ ਚੈੱਕ ਕਰੋ, ਹੈਵੀ ਚੀਜ਼ ਤੁਹਾਨੂੰ ਦਿਖਾ ਰਹੇ ਆ। ਤਿੰਨ ਤਿੰਨ ਹਜ਼ਾਰ, ਕੋਈ ਬੱਤੀ ਸੌ, ਕੋਈ ਪੈਂਤੀ ਸੌ, ਪਰ ਇਹ ਤੁਹਾਨੂੰ ਅਸੀਂ ਦੇਣਾ ਬਾਰਾਂ ਸੌ ਪਝੱਤਰ ਦੇ ਵਿੱਚ। ਸੋ ਦੇਖੋ ਬਾਰਾਂ ਸੌ ਪੰਜਾਹ ਵਾਲੇ ਦੇ ਵਿੱਚ ਡਿਜ਼ਾਈਨ ਤੁਸੀਂ ਚੈੱਕ ਕਰੋ, ਇਹਦੇ ਵਿੱਚ ਨਾ ਰੰਗ ਵੀ ਚੈੱਕ ਕਰੋ। ਦੇਖੋ ਸ਼ਗਨ ਵਾਲੇ ਰੰਗ ਤੁਹਾਨੂੰ, ਮਤਲਬ ਜਿਹੜੇ ਤੁਸੀਂ ਦਿਨ ਸੌ ਤੇ ਪਾਉਣੇ ਆ, ਦੇਖੋ ਇਦਾਂ ਦੇ ਆਰਟੀਕਲ ਤੁਹਾਨੂੰ ਮਿਲ ਜਾਣੇ ਆ ਬਾਜ਼ਾਰ 'ਚ ਬੱਤੀ ਸੌ, ਪੈਂਤੀ ਸੌ, ਚੌਂਤੀ ਸੌ, ਵੱਡਾ ਡਿਪੂ ਦੇ ਬਾਰਾਂ ਸੌ ਪੰਜਾਹ।
ਆ ਦੇਖੋ ਡਿਜ਼ਾਈਨਿੰਗ ਵੀ ਬਾਰਾਂ ਸੌ ਪੰਜਾਹ ਬਹੁਤ ਜ਼ਿਆਦਾ ਹੈਗੀ ਹੈ, ਤੁਸੀਂ ਜਿੱਦਾਂ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ। ਜੇ ਤੁਹਾਨੂੰ ਡਿਜ਼ਾਈਨਿੰਗ ਵੱਖਰੀ ਹੋਰ ਚਾਹੀਦੀ ਉਹ ਵੀ ਲੈ ਕੇ ਜਾ ਸਕਦੇ ਆ। ਦੇਖੋ ਚੌਦਾਂ ਸੌ ਪਚਾਨਵੇਂ 'ਚ ਕਿੰਨਾ ਸੋਹਣਾ ਸੂਟ ਆ ਚੁੱਕਾ ਮਹਾਰਾਜ, ਚਾਰ ਚਾਰ ਹਜ਼ਾਰ ਸੂਟ ਨੂੰ ਮਾਰ ਪਾਉਂਦਾ ਆਹ ਸੂਟ, ਇੰਨਾ ਸੋਹਣਾ ਸੂਟ ਆ ਚੁੱਕਾ।
ਹਾਂਜੀ
ਨਾਲ ਦੇਖੋ ਕਿੰਨਾ ਫਰੰਟ ਹੈਵੀ ਹੈਗਾ ਤੇ ਨਾਲ ਦੇਖੋ ਮੈਂ ਚੁੰਨੀਆਂ ਵੀ ਠਾਠਾਂ ਮਾਰਦੀਆਂ, ਇਹ ਵੀ ਆਪਾਂ ਤੁਹਾਨੂੰ ਦੇਣਾ ਹੈਗਾ ਭਾਜੀ ਚੌਦਾਂ ਸੌ ਪਚਾਨਵੇਂ ਵਿੱਚ।
ਜੀ ਜੀ ਚੌਦਾਂ ਸੌ ਪਚਾਨਵੇਂ। ਨਾਲ ਨਾਲ ਹਨਾ ਕਈ ਵੇਲੇ ਕਹਿੰਦੇ ਵੀ ਸਾਨੂੰ ਬੁਟੀਕ ਵਾਲੇ ਪੀਸ ਦੇ ਦਿਓ, ਕੁੜੀਆਂ ਨੂੰ ਕਾਫੀ ਪਸੰਦ ਦੀਆਂ ਚੀਜ਼ਾਂ ਮੰਗਦੇ। ਦੇਖੋ ਨਾ ਬੜੇ ਸੋਹਣੇ ਸੋਹਣੇ ਡਿਜ਼ਾਈਨ ਕੀਤੇ ਆ। ਆਹ ਦੇਖੋ ਇਧਰ ਬਾਹਾਂ ਤੇ ਵੀ ਕੰਮ ਤੁਸੀਂ ਚੈੱਕ ਕਰ ਲਓ। ਇਦਾਂ ਦੇ ਡਿਜ਼ਾਈਨਰ ਪੀਸ ਵੀ ਸਾਡੇ ਕੋਲ ਤੁਹਾਨੂੰ ਕਾਫੀ ਮਿਲ ਜਾਣੇ ਹੈਗੇ ਆ। ਮਤਲਬ ਤੁਸੀਂ ਇੱਥੇ ਆ ਜਾਓ, ਬਾਰ-ਬਾਰ ਤੁਹਾਨੂੰ ਅਸੀਂ ਇਹ ਗੱਲ ਜ਼ਰੂਰ ਕਹਿ ਰਹੇ ਹਾਂ ਵੀ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਇੱਥੇ ਤੁਹਾਨੂੰ ਮਿਲਣਾ ਹੈਗਾ ਸਿਰਫ ਵੀਹ ਹਜ਼ਾਰ ਰੁਪਏ ਦਾ।
ਸੋ ਡਿਜ਼ਾਈਨ ਵੀ ਦੇਖੋ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਹੈ। ਪਿਓਰ ਡਿਸ਼ੀਨ ਕਰੇ ਦੇ ਸੂਟ ਆ ਚੁੱਕੇ ਹੈਗੇ, ਇੰਨਾ ਸੋਹਣਾ ਫਰੰਟ ਆ ਚੁੱਕਿਆ ਵੀ ਚੌਦਾਂ ਸੌ ਪਚਾਨਵੇਂ ਦੇਣਾ ਭਾਜੀ ਆਪਾਂ ਇਹ।
ਦੇਖੋ ਜੀ, ਜੇ ਸਾਡੇ ਰੇਟ ਘੱਟ ਆ ਨਾ, ਆ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ ਵੀ ਤੁਸੀਂ, ਲੋਕ ਦੂਰੋਂ ਦੂਰੋਂ ਆ ਰਹੇ ਆ, ਪੰਜਾਬ, ਹਰਿਆਣਾ, ਰਾਜਸਥਾਨ ਤੋਂ। ਸਵੇਰੇ ਲੋਕੀ ਸੱਤ ਅੱਠ ਵਜੇ ਆ ਕੇ ਬੈਠ ਗਏ ਆ। ਤੁਹਾਨੂੰ ਵੀ ਅਸੀਂ ਕਹਿੰਦੇ ਆ, ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ, ਸਵੇਰੇ ਸਵੇਰੇ ਆ ਜਾਓ, ਫਾਇਦੇ ਸਾਡੇ ਵੱਡੇ ਕਰ ਦਿੰਦੇ ਆ। ਆਹ ਦੇਖੋ ਦੁਪੱਟੇ ਦੇਖੋ ਕਿੰਨੇ ਡਿਜ਼ਾਈਨਰ ਹੈਗੇ ਆ, ਸਾਰੇ ਦੁਪੱਟੇ ਡਿਜ਼ਾਈਨਰ ਨਾਲ ਨਾਲ ਸੂਟ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਇਹਦੇ ਵਿੱਚ ਕਾਫੀ ਤੁਹਾਨੂੰ ਕਲਰ ਮਿਲ ਜਾਣੇ ਆ। ਦੇਖੋ, ਮਤਲਬ ਇਦਾਂ ਦੀਆਂ ਚੀਜ਼ਾਂ ਤੁਸੀਂ ਹੋਰ ਵੱਡੇ ਸ਼ੋਰੂਮ 'ਚ ਬਾਜ਼ਾਰ 'ਚ ਆਣਾ, ਤੁਸੀਂ ਡੰਮੀਆਂ ਤੇ ਲੱਗ ਲੱਗ ਕੇ ਸੂਟ ਵਿਕਦੇ ਆ ਅੱਠ ਅੱਠ ਹਜ਼ਾਰ, ਦਸ ਦਸ ਹਜ਼ਾਰ, ਪੈਂਹਠ ਪੈਂਹਠ ਸੌ, ਪਰ ਇੱਥੇ ਪੈਂਹਠ ਪੈਂਹਠ ਸੌ ਵਾਲਾ ਸੂਟ ਕੋਈ ਪੱਚੀ ਸੌ, ਕੋਈ ਛੱਬੀ ਸੌ, ਕੋਈ ਚੌਵੀ ਸੌ ਪੰਜਾਹ, ਇੰਨੀ ਕੁ ਰੇਂਜ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੇ ਆ।
ਆਹ ਦੇਖੋ ਕਿੰਨਾ ਸੋਹਣਾ ਸੂਟ ਆ, ਨੈਕ ਤੇ ਕਿੰਨਾ ਵਧੀਆ ਵਰਕ ਹੈਗਾ ਤੇ ਨਾਲ ਦੇਖੋ ਘੇਰੇ ਤੇ ਵੀ ਤੇ ਨਾਲ ਦੇਖੋ ਬਾਜੂ ਤੇ ਵੀ। ਚੁੰਨੀ ਦੇਖੋ ਕਿੰਨੀ ਵਧੀਆ ਆ ਚੁੱਕੀ ਹੈਗੀ ਹੈ। ਇਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ ਭਾਜੀ ਪੰਤਾਲੀ ਸੌ ਰੁਪਏ ਵਿੱਚ।
ਆਹ ਦੇਖੋ ਜੀ, ਇੱਕ ਹੋਰ ਹੈਵੀ ਚੀਜ਼ ਤੁਹਾਨੂੰ ਦਿਖਾਤੀ ਹੈ। ਇਹ ਪੰਤਾਲੀ ਸੌ ਦਾ ਨਹੀਂ ਹੈਗਾ, ਇਹ ਪੰਜ ਹਜ਼ਾਰ ਦਾ ਨਹੀਂ ਹੈਗਾ, ਇਹ ਤੁਹਾਨੂੰ ਅਸੀਂ ਦੇਣਾ ਸਿਰਫ ਚੌਵੀ ਸੌ ਪੰਜਾਹ ਦੇ ਵਿੱਚ। ਇਹਦੇ ਨਾਲ ਦੁਪੱਟੇ ਚੈੱਕ ਕਰ ਲਓ, ਕੰਟਰਾਸਟ ਦੁਪੱਟੇ, ਹੈਵੀ ਚੀਜ਼ਾਂ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਤਾ, ਪਚਵੰਜਾ ਸੌ ਵਾਲਾ ਚੌਵੀ ਸੌ ਪੰਜਾਹ ਦੇ ਵਿੱਚ ਲੈ ਜਾਓ।
ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣੀ, ਤੁਸੀਂ ਫਲਾਵਰ ਵਾਲਾ ਪਸੰਦ ਕਰਦੇ ਫਲਾਵਰ ਵਾਲਾ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਸੋਹਣੇ ਫਲਾਵਰ ਖਿੜੇ ਹੈਗੇ ਆ ਤੇ ਨਾਲੇ ਚ ਖੁਸ਼ਬੂ ਵੀ ਆ ਰਹੀ ਹੈਗੀ। ਜੇ ਸੁਆ ਕੇ ਪਾਉਣਾ ਹੈਗਾ ਤੁਹਾਨੂੰ ਪਰਫਿਊਮ ਲਾਉਣ ਲੋੜ ਨਹੀਂ ਪੈਣੀ। ਮਹਾਰਾਜ ਤੁਸੀਂ ਕਿਸੇ ਗਰੁੱਪ ਵਿੱਚ ਖੜੇ ਹੋਵੋਗੇ ਨਾ, ਬੀਬੀਆਂ ਨਾਲ ਗੱਲਾਂ ਕਰਦੇ ਹੋਵੋਗੇ, ਉਹਨੇ ਕਹਿਣਾ ਇੰਨੀ ਵਧੀਆ ਖੁਸ਼ਬੂ ਕਿੱਥੋਂ ਆ ਰਹੀ ਹੈ, ਪਰਫਿਊਮ ਤੈਂ ਲਾਏ ਆ। ਉਹਨੇ ਕਹਿਣਾ ਇਹ ਨਹੀਂ ਪਤਾ ਮੇਰੇ ਫੁੱਲੇ ਮਹਿਕੀ ਜਾਂਦੇ ਹੈਗੇ ਆ।
ਹੂੰ ਨਹੀਂ, ਪਰ ਉਹਨੇ ਦੱਸ ਦਿਆ ਕਰਨਾ, ਇਹ ਫੁੱਲ ਵੱਡਾ ਡਿਪੂ ਤੋਂ ਖੜੇ ਖੜੇ ਲੈ ਕੇ ਆਏ ਆ।
ਆ ਦੇਖੋ ਨਾਲ ਚੁੰਨੀਆਂ ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਟੋਰੀ ਆ ਚੁੱਕੀ ਫਲਾਵਰਾਂ ਵਾਲੀਆਂ।
ਆਹ ਦੇਖੋ ਜੀ ਚੀਜ਼ਾਂ ਦੇਖੋ, ਗਹਿਣੇ ਗਹਿਣੇ ਆ ਜੀ, ਗਹਿਣੇ ਆ। ਦੇਖੋ ਸੋਨੇ ਵਰਗੇ ਸੂਟ ਤੁਹਾਨੂੰ ਦਿਖਾਈ ਜਾਂਦੇ ਆ। ਦੇਖੋ ਇਦਾਂ ਦੇ ਆਰਟੀਕਲ ਦਾ ਅਸੀਂ ਚੈਲੰਜ ਕਰਦੇ ਆ, ਤੁਹਾਨੂੰ ਬਾਜ਼ਾਰਾਂ 'ਚ ਮਿਲਣੇ ਨਹੀਂ ਹੈਗੇ। ਦੇਖੋ ਪੂਰਾ ਮਹਾਰਾਣੀ ਸਟਾਈਲ ਚੈੱਕ ਕਰ ਲਓ। ਦੇਖੋ ਨਾ, ਇਦਾਂ ਦੇ ਆਰਟੀਕਲ ਤੁਹਾਨੂੰ ਮਿਲਣੇ ਆ। ਦੁਪੱਟੇ ਚੈੱਕ ਕਰੋ, ਦੇਖੋ ਦੁਪੱਟਿਆਂ ਤੋਂ ਸੂਟਾਂ ਤੋਂ ਭਾਰੇ ਭਾਰੇ ਦੁਪੱਟੇ ਆ। ਦੇਖੋ ਫੋਰ ਸਾਈਡ ਤੁਸੀਂ ਬਾਰਡਰ ਚੈੱਕ ਕਰ ਲਓ, ਆ ਇਹਦੇ ਉੱਤੇ ਵਰਕ ਚੈੱਕ ਕਰ ਲਓ। ਆ ਦੇਖੋ ਡਿਜ਼ਾਈਨਰ ਚੀਜ਼ਾਂ ਤੁਹਾਨੂੰ ਇੱਥੇ ਮਿਲਦੀਆਂ। ਇਸ ਤੋਂ ਇਲਾਵਾ ਤੁਸੀਂ ਆ ਵੀ ਚੈੱਕ ਕਰੋ, ਮਤਲਬ ਕੱਲੀ ਕੱਲੀ ਚੀਜ਼ ਅਸੀਂ ਕੈਮਰੇ ਦੇ ਵਿੱਚ ਤਾਂ ਸਾਰੀਆਂ ਚੀਜ਼ਾਂ ਨਹੀਂ ਦਿਖਾ ਸਕਦੇ। ਜਦੋਂ ਤੁਸੀਂ ਇੱਥੇ ਆਉਣਾ, ਤੁਸੀਂ ਖੁਸ਼ ਹੋ ਕੇ ਜਾਣਾ, because variety super ਤੇ ਰੇਟ ਬਾਜ਼ਾਰ ਨਾਲੋਂ ਅੱਧੇ ਆ ਸਾਡੇ। ਆ ਦੇਖੋ, ਆਹ ਵੀ ਚੀਜ਼ਾਂ ਚੈੱਕ ਕਰੋ ਤੁਸੀਂ, ਹਰ ਤਰ੍ਹਾਂ ਦੀ ਚੀਜ਼, ਦਾਜ ਬਰੀਆਂ ਵਾਲੇ ਭਾਰੇ ਭਾਰੇ ਸੂਟ ਸਾਡੇ ਕੋਲ ਤਾਂ ਵੈਸੇ ਸਾਢੇ ਤਿੰਨ ਸੌ ਤੋਂ ਸੂਟ ਸ਼ੁਰੂ ਆ, ਉਦੋਂ ਉੱਪਰ ਹੀ ਰੇਂਜ ਜਿੱਦਾਂ ਹੀ ਲੈਣੀ ਆ ਤੁਹਾਨੂੰ ਮਿਲ ਜਾਣੀ ਆ।
ਸੋ ਸ਼ਰਾਰੇ ਸੂਟਾਂ ਅੱਜ ਕੱਲ੍ਹ ਕਾਫੀ ਟ੍ਰੈਂਡ ਹੈਗਾ, ਤੁਹਾਨੂੰ ਪਤਾ ਅੱਜ ਕੱਲ੍ਹ ਸਟਿਚਿੰਗ ਕਾਫੀ ਲੈਂਦੇ ਹੈਗੇ ਬਾਹਰ ਹੈ ਨਾ। ਆਪਾਂ ਮਾਨਾ ਤੁਹਾਨੂੰ ਸਟਿਚਿੰਗ ਨੂੰ ਸਸਤੇ ਦੇਣੇ ਹੈਗੇ, ਸਿਰਫ ਤੇਰਾਂ ਸੌ ਦਾ ਭਾਈ ਸੀਤਾ ਸਲਾ ਲੈ ਕੇ ਜਾ ਸਕਦੇ ਤੇਰਾਂ ਸੌ ਰੁਪਏ ਵਿੱਚ ਹੀ।
ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਪੈਂਤੀ ਪੈਂਤੀ ਸੌ ਰੁਪਈਆ ਰੈਂਟ ਚੱਲਦਾ। ਜੇ ਆਪਾਂ ਸਮਾਈ ਦੀ ਗੱਲ ਕਰ ਲਈਏ, ਪੱਚੀ ਪੱਚੀ ਸੌ ਸਮਾਈ, ਇੱਥੇ ਤੁਹਾਨੂੰ ਅਸੀਂ ਤੇਰਾਂ ਸੌ ਚ। ਦੇਖੋ ਫਰੋਕ ਸੂਟ ਚੈੱਕ ਕਰ ਲਓ, ਆ ਫਰੰਟ ਦੇਖ ਲਓ, ਆ ਇਹਦਾ ਬੈਗ ਦੇਖ ਲਓ, ਦੋਨੇ ਚੀਜ਼ਾਂ ਹੈਵੀ ਆ, ਪਰ ਬਾਜ਼ਾਰ ਦਾ ਰੇਟ ਪੈਂਤੀ ਸੌ ਆ, ਸਾਡੇ ਕੋਲ ਤੇਰਾਂ ਸੌ ਰੁਪਏ ਚ ਤੁਸੀਂ ਲੈ ਜਾਓ।
ਆਹ ਦੇਖੋ ਡਿਜ਼ਾਈਨ ਹੀ ਵੱਖੋ ਵੱਖਰੀ ਹੈਗੇ, ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣਗੇ, ਸਿਰਫ ਤੇਰਾਂ ਤੇਰਾਂ ਸੌ ਰੁਪਏ, ਤੇਰਾਂ ਤੇਰਾਂ ਜਿੰਨੇ ਮਰਜ਼ੀ ਲੈ ਕੇ ਜਾ ਸਕਦੇ ਆ।
ਆਹ ਲਓ ਜੀ, ਆਹ ਵੀ ਤੇਰਾਂ ਸੌ ਦੇ ਵਿੱਚ, ਪਿੰਕ ਵੀ ਤੇਰਾਂ ਸੌ ਦੇ ਵਿੱਚ, ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼ ਆ। ਤੇਰਾਂ ਸੌ ਤੋਂ ਬਾਅਦ ਤੁਸੀਂ ਜਿੱਦਾਂ ਦੀ ਵੈਰਾਈਟੀ ਲੈਣੀ ਹੈਗੀ, ਉਦਾਂ ਦੀ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ ਹੈਗੀਆਂ।
ਆਹ ਦੇਖੋ ਕਿੰਨਾ ਹੈਵੀ ਆ ਚੁੱਕਾ ਬਲੈਕ ਦੇ ਵਿੱਚ, ਇਹ ਵੀ ਆਪਾਂ ਤੁਹਾਨੂੰ ਦੇਣਾ ਪੰਦਰਾਂ ਸੌ ਰੁਪਏ ਵਿੱਚ ਹੀ ਇਹ।
ਆਹ ਦੇਖੋ, ਕੋਈ ਮੰਗਦਾ ਤਾਂ ਛੇ ਹਜ਼ਾਰ, ਕੋਈ ਮੰਗਦਾ ਪੈਂਹਠ ਸੌ, ਪਰ ਸਾਡੇ ਕੋਲ ਆ ਜਾਓ, ਤੁਹਾਨੂੰ ਛੇ ਹਜ਼ਾਰ ਵਾਲਾ ਇਹ ਫਰੋਕ ਸੂਟ ਦੇ ਦਾਂਗੇ ਸਿਰਫ ਦੋ ਹਜ਼ਾਰ ਰੁਪਏ ਚ।
ਆਹ ਦੇਖੋ ਪੰਦਰਾਂ ਪੰਦਰਾਂ ਸੌ ਕਿੰਨੀ ਵੈਰਾਈਟੀ ਆ ਚੁੱਕੀ ਹੈਗੀ ਹੈ, ਇੰਨੀ ਤੁਹਾਨੂੰ ਵੈਰਾਈਟੀ ਕਿਤੇ ਹੋਰ ਨਹੀਂ ਮਿਲਣੀ। ਨਾਲ ਦੇਖੋ ਸ਼ਰਾਰੇ ਤੇ ਕੰਮ ਕੀਤਾ ਹੈਗਾ, ਇਹ ਨਹੀਂ ਕਿ ਸ਼ਰਾਰੇ ਤੇ ਕੰਮ ਕਰਤਾ ਰੇਟ ਵਧਾ ਦਿੱਤਾ, ਇਹ ਵੀ ਆਪਾਂ ਤੁਹਾਨੂੰ ਪੰਦਰਾਂ ਸੌ ਰੁਪਏ ਦੇਣਾ ਜੀ।
ਆਹ ਲਓ ਪੰਦਰਾਂ ਸੌ ਦੇ ਵਿੱਚ ਆਹ ਵੀ ਲੈ ਜਾਓ ਤੁਸੀਂ। ਸਾਡੇ ਕੋਲ ਪੰਦਰਾਂ ਸੌ ਦੇ ਵਿੱਚ ਵੀ ਵੈਰਾਈਟੀਆਂ ਬਹੁਤ ਆ, ਰੰਗ ਬਹੁਤ ਆ। ਇਹ ਤੁਹਾਨੂੰ ਅਸੀਂ ਜਸਟ ਸੈਂਪਲ ਦਿਖਾਤੇ, ਤੇਰਾਂ ਸੌ, ਚੌਦਾਂ ਸੌ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ। ਪਰ ਇਸ ਤੋਂ ਇਲਾਵਾ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਪੰਜ ਹਜ਼ਾਰ ਦਾ ਚਾਹੀਦਾ, ਅੱਠ ਹਜ਼ਾਰ ਦਾ ਚਾਹੀਦਾ, ਦਸ ਹਜ਼ਾਰ ਦਾ ਚਾਹੀਦਾ, ਜਿੱਦਾਂ ਦੀ ਤੁਹਾਡੀ ਚੁਆਇਸ ਹੋਊਗੀ, ਜਿੱਦਾਂ ਦੀ ਤੁਹਾਡੀ ਡਿਮਾਂਡ ਆ, ਹਰ ਇੱਕ ਚੀਜ਼ ਤੁਹਾਨੂੰ ਇੱਥੋਂ ਮਿਲ ਜਾਣੀ ਆ।
ਆ ਵੀ ਦੇਖੋ ਦੋ ਹਜ਼ਾਰ ਦੇ ਵਿੱਚ ਕਿੰਨੀ ਵੈਰਾਈਟੀ ਆ ਚੁੱਕੀ। ਬਾਕੀ ਤੁਸੀਂ ਜਲਦੀ ਜਲਦੀ ਆਉਣ ਦੀ ਕੋਸ਼ਿਸ਼ ਕਰਿਆ ਕਰੋ। ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਹਰ ਟਾਈਮ ਵੈਰਾਈਟੀ ਇੱਥੇ ਘੱਟ ਰੇਟ ਤੇ ਵਧੀਆ ਚੀਜ਼ ਮਿਲ ਜਾਣੀ। ਰਸ਼ ਵੀ ਤੁਹਾਨੂੰ ਪਤਾ ਨਾਲ ਨਾਲ ਸੇਲ ਵੀ ਹੋ ਜਾਂਦੀ ਹੈਗੀ ਆ।
ਸੋ ਐਵੇਂ ਨਹੀਂ ਲੋਕ ਕਹਿੰਦੇ ਬਈ ਵੱਡਾ ਡਿਪੂ ਲੱਗੇ ਮੇਲੇ ਤੇ ਬਾਜ਼ਾਰ ਬੈਠੇ ਵਿਹਲੇ। ਚੀਜ਼ਾਂ ਤੁਸੀਂ ਚੈੱਕ ਕਰ ਲਓ, ਤੁਹਾਡੇ ਸਾਹਮਣੇ ਦੇਖੋ ਠਾਠਾ ਮਾਰਦਾ ਇਕੱਠ, ਲੋਕੀ ਸਵੇਰ ਤੋਂ ਸ਼ਾਮ ਤੱਕ ਆ ਜਾਂਦੇ ਇੱਥੇ। ਰੈਡੀਮੇਡ ਸੂਟ, ਇੱਥੇ ਤੁਹਾਨੂੰ ਪਲਾਜ਼ੋ ਸੂਟ, ਇੱਥੇ ਤੁਹਾਨੂੰ ਅਨਸਟਿਚ ਸੂਟ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਵੈਰਾਈਟੀਆਂ ਇੱਕੋ ਹੀ ਛੱਤ ਤੇ ਨਾ ਮਿਲ ਜਾਂਦੀਆਂ। ਤੁਸੀਂ ਆ ਜਾਓ Banga Wada Depot Azad Chowk. Cameraman Om Sandhi ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਬੰਗਾ।